ਭਾਰਤ ਦੇ ਮੁਕਾਬਲੇ ਦੁਬਈ ਦੇ ਵਿੱਚ ਸੋਨਾ ਜੋ ਹੈ ਉਹ ਸਸਤਾ ਮਿਲਦਾ ਹੈ। ਇਹੀ ਕਾਰਨ ਭਾਰਤੀਆਂ ਦੇ ਵਿੱਚ ਦੁਬਈ ਤੋਂ ਸੋਨਾ ਖਰੀਦਣਾ ਕਾਫੀ ਜ਼ਿਆਦਾ ਮਸ਼ਹੂਰ ਹੈ। ਪਰ ਆਖਰਕਾਰ ਅਜਿਹਾ ਕਿਉਂ ਹੈ? ਤੇ ਜੇਕਰ ਅਸੀਂ ਦੁਬਈ ਤੋਂ ਖਰੀਦ ਕੇ ਸੋਨਾ ਆਪਣੇ ਦੇਸ਼ ਨੂੰ ਲੈ ਕੇ ਆਉਂਦੇ ਹਾਂ ਤੇ ਕਿੰਨੀ ਕਸਟਮ ਡਿਊਟੀ ਲੱਗਦੀ ਹੈ ਤੇ ਕਿੰਨਾ ਕੁ ਸੋਨਾ ਅਸੀਂ ਫ੍ਰੀ ਦੇ ਵਿੱਚ ਲਿਆ ਸਕਦੇ ਹਾਂ, ਇਹ ਸਭ ਦੀ ਜਾਣਕਾਰੀ ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਖਾਸ ਰਿਪੋਰਟ ਨੂੰ ਦੇਖਿਓ ਜ਼ਰੂਰ। ਨਾਲ ਹੀ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਾਸ ਜਾਣਕਾਰੀ ਪਹੁੰਚ ਸਕੇ। ਹੁਣ ਗੱਲ ਕੀਤੀ ਜਾਵੇ ਤਾਂ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਦੁਬਈ ਭਾਰਤੀਆਂ ਦੇ ਵਿੱਚ ਸੋਨਾ ਖਰੀਦਣ ਦੇ ਲਈ ਬਹੁਤ ਮਸ਼ਹੂਰ ਹੈ, ਕਿਉਂਕਿ ਉੱਥੇ ਸੋਨਾ ਭਾਰਤ ਦੇ ਨਾਲੋਂ ਸਸਤਾ ਮਿਲਦਾ ਹੈ। ਦੁਬਈ ਦੇ ਵਿੱਚ ਘੱਟ ਆਯਾਤ ਡਿਊਟੀ ਦੇ ਉੱਤੇ ਟੈਕਸ ਦੇ ਕਾਰਨ ਸੋਨੇ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਭਾਰਤ ਨਾਲੋਂ ਬਹੁਤ ਘੱਟ ਹੈ। ਉਦਾਹਰਣ ਵਜੋਂ ਦੁਬਈ ਦੇ ਵਿੱਚ ਸੋਨੇ ਦੇ ਉੱਤੇ ਕੋਈ ਵੀ G S T ਨਹੀਂ ਲੱਗਦੀ, ਜਦੋਂ ਕਿ ਭਾਰਤ ਦੇ ਵਿੱਚ ਤਿੰਨ ਪ੍ਰਤੀਸ਼ਤ G S T ਹੈ। ਇਸ ਤੋਂ ਇਲਾਵਾ ਦੁਬਈ ਦੇ ਵਿੱਚ ਸੋਨੇ ਦੇ ਗਹਿਣਿਆਂ ਦੇ ਨਿਰਮਾਣ ਲਾਗਤ ਵੀ ਘੱਟ ਹੈ, ਜਿਸ ਦੇ ਕਾਰਨ ਚੌਵੀ ਕੈਰਟ ਸੋਨਾ ਭਾਰਤ ਦੇ ਮੁਕਾਬਲੇ ਪੰਜ ਫੀਸਦੀ ਤੋਂ ਸੱਤ ਫੀਸਦੀ ਤੱਕ ਸਸਤਾ ਹੈ। ਦੁਬਈ ਤੋਂ ਭਾਰਤ ਵਿੱਚ ਕਿੰਨਾ ਕਸਟਮ ਡਿਊਟੀ ਫ੍ਰੀ ਸੋਨਾ ਲਿਆਇਆ ਜਾ ਸਕਦਾ ਹੈ? ਦੱਸ ਦਈਏ ਕਿ ਵਿਦੇਸ਼ਾਂ ਤੋਂ ਸੋਨਾ ਲਿਆਉਣ ਦੀ ਇੱਕ ਸੀਮਾ ਹੁੰਦੀ ਹੈ। ਜੇਕਰ ਤੁਸੀਂ ਇਸ ਸੀਮਾ ਨੂੰ ਪਾਰ ਕਰਦੇ ਹੋ ਤੇ ਤੁਹਾਨੂੰ ਭਾਰੀ ਕਸਟਮ ਡਿਊਟੀ ਦੇਣੀ ਪੈ ਸਕਦੀ ਹੈ। ਜੇਕਰ ਕੋਈ ਭਾਰਤੀ ਯਾਤਰੀ ਦੁਬਈ ਦੇ ਵਿੱਚ ਛੇ ਮਹੀਨਿਆਂ ਤੋਂ ਵੱਧ ਸਮੇਂ ਤੱਕ ਰਹਿਣ ਤੋਂ ਬਾਅਦ ਭਾਰਤ ਵਾਪਸ ਆਉਂਦਾ ਹੈ ਤੇ ਕਸਟਮ ਡਿਊਟੀ ਦਾ ਭੁਗਤਾਨ ਕਰਨ ਤੋਂ ਬਾਅਦ ਆਪਣੇ ਸਮਾਨ ਦੇ ਵਿੱਚ ਇੱਕ ਕਿਲੋਗ੍ਰਾਮ ਤੱਕ ਸੋਨਾ ਉਹ ਲਿਆ ਸਕਦਾ ਹੈ। ਡਿਊਟੀ ਫ੍ਰੀ ਸੋਨਾ ਲਿਆਉਣ ਦੀ ਸੀਮਾ ਦੀ ਗੱਲ ਕਰੀਏ ਤਾਂ ਪੁਰਸ਼ ਯਾਤਰੀ ਵੱਧ ਤੋਂ ਵੱਧ ਪੰਜਾਹ ਹਜ਼ਾਰ ਰੁਪਏ ਤੇ ਮਹਿਲਾ ਯਾਤਰੀ ਇੱਕ ਲੱਖ ਰੁਪਏ ਤੱਕ ਦਾ ਸੋਨਾ ਬਿਨਾਂ ਕਿਸੇ ਡਿਊਟੀ ਦੇ ਭੁਗਤਾਨ ਤੋਂ ਲਿਆ ਸਕਦੇ ਨੇ। ਤੇ ਜੇਕਰ ਕੋਈ ਇਸ ਤੋਂ ਜ਼ਿਆਦਾ ਸੋਨਾ ਲੈ ਆਵੇ ਤਾਂ ਕਾਨੂੰਨ ਉਸਦੇ ਵੱਲੋਂ ਤੋੜਿਆ ਜਾਂਦਾ ਹੈ। ਫਿਰ ਕਾਨੂੰਨ ਤੋੜਨ ਤੇ ਕੀ ਹੁੰਦਾ ਹੈ? ਜੇਕਰ ਕੋਈ ਯਾਤਰੀ ਨਿਰਧਾਰਤ ਸੀਮਾ ਤੋਂ ਵੱਧ ਲੁਕਾਇਆ ਹੋਇਆ ਸੋਨਾ ਜਾਂ ਫਿਰ ਨਕਦੀ ਲਿਆਉਂਦਾ ਹੈ ਤੇ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ। ਕਸਟਮ ਐਕਟ ਦੀ ਧਾਰਾ ਇੱਕ ਸੌ ਪੈਂਤੀ ਦੇ ਤਹਿਤ ਸੱਤ ਸਾਲ ਤੱਕ ਦੀ ਕੈਦ, ਜੁਰਮਾਨਾ ਹੋ ਸਕਦਾ ਹੈ। ਇਸ ਤੋਂ ਇਲਾਵਾ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ ਦੇ ਤਹਿਤ ਇੱਕ ਸਾਲ ਤੱਕ ਦੀ ਕੈਦ ਤੇ ਨਾਲ ਹੀ ਨਾਲ ਜੁਰਮਾਨਾ ਲਗਾਇਆ ਜਾ ਸਕਦਾ ਹੈ। ਦੋਹੇ ਮਾਮਲਿਆਂ ਦੇ ਵਿੱਚ ਤੁਹਾਡਾ ਸੋਨਾ ਅਤੇ ਨਕਦੀ ਕਰ ਲਈ ਜਾਵੇਗੀ ਜ਼ਬਤ। ਦੱਸਿਆ ਜਾ ਰਿਹਾ ਹੈ ਕਿ ਦੁਬਈ ਦੇ ਵਿੱਚ ਭਾਰਤੀਆਂ 'ਚ ਸੋਨਾ ਖਰੀਦਣਾ ਕਾਫੀ ਜ਼ਿਆਦਾ ਮਸ਼ਹੂਰ ਹੈ, ਕਿਉਂਕਿ ਇੱਥੇ ਭਾਰਤ ਦੇ ਨਾਲੋਂ ਸਸਤਾ ਸੋਨਾ ਮਿਲਦਾ ਹੈ। ਆਯਾਤ ਡਿਊਟੀ ਟੈਕਸ ਬਹੁਤ ਘੱਟ ਇੱਥੇ ਲਗਾਏ ਜਾਂਦੇ ਨੇ। ਸੋਨੇ ਦੀਆਂ ਕੀਮਤਾਂ ਤਾਂ ਹੀ ਭਾਰਤ ਨਾਲੋਂ ਦੁਬਈ ਦੇ ਵਿੱਚ ਘੱਟ ਹੈ। ਜੇ ਅਸੀਂ ਗੱਲ ਕਰੀਏ ਕਿ ਭਾਰਤ ਦੇ ਵਿੱਚ ਸੋਨੇ ਦੇ ਉੱਤੇ G S T ਕਿੰਨੀ ਲੱਗਦੀ ਹੈ ਤੇ ਇਹ ਤਿੰਨ ਪ੍ਰਤੀਸ਼ਤ ਦੀ G S T ਹੈ। ਪਰ ਦੂਸਰੇ ਪਾਸੇ ਜੇ ਆਪਾਂ ਦੁਬਈ ਦੀ ਗੱਲ ਕਰੀਏ ਤਾਂ ਸੋਨੇ ਦੇ ਉੱਤੇ ਕਿਸੇ ਵੀ ਤਰ੍ਹਾਂ G S T ਨਹੀਂ ਲਗਾਈ ਜਾਂਦੀ। ਇਸ ਤੋਂ ਇਲਾਵਾ ਦੁਬਈ ਦੇ ਵਿੱਚ ਸੋਨੇ ਦੇ ਗਹਿਣਿਆਂ ਦੇ ਨਿਰਮਾਣ ਲਾਗਤ ਵੀ ਘੱਟ ਹੈ, ਜਿਸ ਦੇ ਕਾਰਨ ਚੌਵੀ ਕੈਰਟ ਸੋਨਾ ਭਾਰਤ ਦੇ ਮੁਕਾਬਲੇ ਪੰਜ ਫੀਸਦੀ ਤੋਂ ਸੱਤ ਫੀਸਦੀ ਤੱਕ ਸਸਤਾ ਹੁੰਦਾ ਹੈ।
ਵਿਦੇਸ਼ਾਂ ਤੋਂ ਜੇਕਰ ਕੋਈ ਸੋਨਾ ਲਿਆਉਂਦਾ ਹੈ ਤੇ ਉਸ ਦੀ ਇੱਕ ਸਮਾਂ ਸੀਮਾ ਵੀ ਦਿੱਤੀ ਜਾਂਦੀ ਹੈ, ਪਰ ਜੇਕਰ ਅਸੀਂ ਇਸ ਸਮਾਂ ਸੀਮਾ ਨੂੰ ਪਾਰ ਕਰ ਲਈਏ ਤੇ ਫਿਰ ਸਾਡੇ ਉੱਤੇ ਭਾਰੀ ਕਸਟਮ ਡਿਊਟੀ ਜਿਹੜੀ ਹੈ ਉਹ ਲਗਾਈ ਜਾ ਸਕਦੀ ਹੈ। ਜੇਕਰ ਕਿਸੇ ਦੇ ਕੋਲ ਵੱਧ ਸੋਨਾ ਮਿਲਦਾ ਹੈ ਤੇ ਉਸ ਨੂੰ ਸੱਤ ਸਾਲ ਤੱਕ ਦੀ ਕੈਦ ਤੇ ਨਾਲ ਹੀ ਨਾਲ ਜੁਰਮਾਨਾ ਹੋ ਸਕਦਾ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਸੋਨਾ ਲਿਆਉਣ ਵਾਲਾ ਵਿਅਕਤੀ ਜਾਂ ਫਿਰ ਇਸ ਤੋਂ ਇਲਾਵਾ ਜੇ ਅਸੀਂ ਨਕਦੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਸੀਮਾ ਦਿੱਤੀ ਜਾਂਦੀ ਹੈ ਕਿ ਤੁਸੀਂ ਇੰਨੇ ਹੀ ਪੈਸੇ ਲਿਜਾ ਸਕਦੇ ਹੋ ਜਾਂ ਫਿਰ ਇੰਨਾ ਹੀ ਸੋਨਾ ਲਿਜਾ ਸਕਦੇ ਹੋ। ਪਰ ਕਈ ਲੋਕ ਅਜਿਹਾ ਕਰਦੇ ਨੇ ਕਿ ਵੱਧ ਸੋਨਾ ਜਾਂ ਫਿਰ ਵੱਧ ਪੈਸੇ ਲਿਆਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਏਅਰਪੋਰਟ ਤੇ ਫੜੇ ਜਾਂਦੇ ਨੇ ਕਸਟਮ ਵਿਭਾਗ ਦੇ ਵੱਲੋਂ, ਫਿਰ ਉਹਨਾਂ ਦੇ ਬੈਗਾਂ ਦੀ ਤਲਾਸ਼ੀ ਲਈ ਜਾਂਦੀ ਹੈ, ਵਿੱਚੋਂ ਕਈ ਵਾਰ ਸੋਨਾ ਜਾਂ ਫਿਰ ਨਕਦੀ, ਵਾਧੂ ਨਕਦੀ ਜਿਸ ਨੂੰ ਕਿਹਾ ਜਾ ਸਕਦਾ ਹੈ, ਉਹ ਨਿਕਲ ਆਉਂਦੀ ਹੈ ਤੇ ਫਿਰ ਉਹਨਾਂ ਖਿਲਾਫ ਕਾਰਵਾਈ ਹੁੰਦੀ ਹੈ। ਕਾਰਵਾਈ ਦੇ ਤਹਿਤ ਉਹਨਾਂ ਨੂੰ ਕੈਦ ਵੀ ਹੋ ਸਕਦੀ ਹੈ ਤੇ ਜੁਰਮਾਨਾ ਵੀ ਉਹਨਾਂ ਦੇ ਉੱਤੇ ਲਗਾਇਆ ਜਾ ਸਕਦਾ ਹੈ।